ਤੁਸੀਂ ਇਹ ਵਾਲਾ ਵੀਡੀਓ ਤਾਂ ਦੇਖ ਰਹੇ ਹੋ ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ stock market ਤੋਂ ਕੁਝ ਅਰਨ ਕਰ ਲਈਏ, ਪਰ ਅਰਨ ਲਰਨ ਕਰਨ ਤੋਂ ਬਿਨਾਂ ਨਹੀਂ ਹੋਣਾ। ਤੁਸੀਂ ਜੇ stock market 'ਚੋਂ ਕੁਝ ਵੀ ਅਰਨ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੁਝ ਲਰਨ ਕਰਨਾ ਪਊਗਾ। ਤੁਹਾਨੂੰ stock market ਦੇ ਬਾਰੇ ਦੇ ਵਿੱਚ ਬੇਸਿਕ ਇਨਫੋਰਮੇਸ਼ਨ ਜ਼ਰੂਰ ਚਾਹੀਦੀ ਆ। ਇਸੇ ਕਰਕੇ ਮੈਂ ਬਹੁਤ ਸਾਰੇ ਵੀਡੀਓਜ਼ ਬਣਾ ਚੁੱਕਿਆ ਉਹਨਾਂ ਸਾਰੇ ਦੇ ਸਾਰੇ ਟੌਪਿਕਸ ਦੇ ਉੱਪਰ, ਜਿਹੜੇ ਜਿਹੜੇ ਮੈਨੂੰ ਲੱਗਦਾ ਤੁਹਾਡੇ ਦਿਮਾਗ ਦੇ ਵਿੱਚ ਉਹ ਕੁਐਸਚਨ ਰਹਿਣਗੇ ਹਮੇਸ਼ਾ। ਸਭ ਤੋਂ ਪਹਿਲਾਂ ਤੁਹਾਡੇ ਉਹ ਸਾਰੇ ਦੇ ਸਾਰੇ ਡਾਊਟ ਕਲੀਅਰ ਨਹੀਂ ਹੋ ਜਾਂਦੇ, ਓਨਾ ਟਾਈਮ ਤੱਕ stock market ਦੇ ਵਿੱਚ ਆਉਣਾ ਮੇਰੇ ਅਕੋਰਡਿੰਗ ਨਹੀਂ ਚਾਹੀਦਾ। ਮੈਂ ਬਹੁਤ ਸਾਰੇ ਇਸ ਤਰ੍ਹਾਂ ਦੇ ਵੀਡੀਓ ਬਣਾਏ ਆ, ਕੋਸ਼ਿਸ਼ ਕੀਤੀ ਆ ਕਿ ਤੁਹਾਡੇ ਜਿੰਨੇ ਵੀ ਇਸ ਤਰ੍ਹਾਂ ਦੇ ਕੁਐਸਚਨ ਆ, ਸਾਰਿਆਂ ਦੇ ਆਨਸਰ ਤੁਹਾਨੂੰ ਦੇ ਸਕਾਂ। ਤੁਹਾਡੇ ਅਲੱਗ-ਅਲੱਗ ਬਹੁਤ ਸਾਰੇ ਡਾਊਟਸ ਹੋਣਗੇ ਇੰਟਰਾਡੇ ਦੇ ਬਾਰੇ ਚ। ਬਹੁਤ ਸਾਰੇ ਲੋਕਾਂ ਨੇ ਕਿਹਾ ਹੋਊਗਾ ਪੈਸਾ ਡਬਲ ਹੋਊਗਾ। ਜਦੋਂ ਮਾਰਕੀਟ ਥੱਲੇ ਜਾਂਦੀ ਹੋਊ, ਤੁਸੀਂ ਬਹੁਤ ਜ਼ਿਆਦਾ ਪੈਨਿਕ ਕਰਦੇ ਹੋਵੋਗੇ। ਬਹੁਤ ਸਾਰੇ ਦੋਸਤ ਨੇ ਜਿਹੜੇ stock market ਦੀ investment ਨੂੰ ਜੂਆ ਕਹਿੰਦੇ ਹੋਣਗੇ। ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਨੇ। ਤਾਂ ਇਸੇ ਕਰਕੇ ਜਦੋਂ ਵੀ ਕੋਈ ਮੈਂ ਨਵਾਂ ਵੀਡੀਓ ਬਣਾਉਣਾ ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਚੱਲਦੀ ਆ ਕਿ ਬਹੁਤ ਸਾਰੇ ਦੋਸਤ ਇਹੋ ਜਿਹੇ ਹੋਣਗੇ ਜਿਹੜੇ ਇਹ ਪਹਿਲਾ ਵੀਡੀਓ ਮੇਰਾ ਦੇਖ ਰਹੇ ਹੋਣਗੇ। ਉਹਨਾਂ ਨੇ ਇਹ ਵੀਡੀਓ ਤਾਂ ਦੇਖ ਲਿਆ, ਪਰ ਉਹਨਾਂ ਨੂੰ ਹਾਲੇ ਵੀ stock market ਦੇ ਬਾਰੇ 'ਚ ਬੇਸਿਕ ਇਨਫੋਰਮੇਸ਼ਨ ਨਹੀਂ ਹੈ। ਨਾ ਮੇਰੀਆਂ ਕੋਈ ਐਕਸਟਰਾ ਕਲਾਸਿਸ ਨੇ, ਨਾ ਮੇਰੀ ਕੋਈ ਵੀ ਫੀਸ ਆ। ਤੇ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਇਹ ਚੀਜ਼ ਵੀ ਮੈਂ ਤੁਹਾਨੂੰ ਸਿਰਫ ਆਪਣੇ ਵਿਊਜ਼ ਵਧਾਉਣ ਦੇ ਲਈ ਕਹਿ ਰਿਹਾ, ਤਾਂ ਤੁਹਾਨੂੰ ਉਹ ਵੀ ਕਰਨ ਦੀ ਲੋੜ ਨਹੀਂ। ਵੀਡੀਓ ਨੂੰ ਡਾਊਨਲੋਡ ਕਰ ਲਿਓ, ਆਫਲਾਈਨ ਜਾ ਕੇ ਜਿੰਨੀ ਵਾਰ ਮਰਜ਼ੀ ਉਹਨੂੰ ਤੁਸੀਂ ਦੇਖ ਸਕਦੇ ਹੋ। ਮੇਰੇ ਇਹ ਵਾਲੇ ਵੀਡੀਓ ਸਿਰਫ ਮੇਰੀਆਂ ਕਲਾਸਾਂ ਰਹਿੰਦੀਆਂ ਨੇ। ਮੈਂ ਸਾਲ 2007 ਤੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਿਹਾ, 18 ਸਾਲ ਮੈਨੂੰ ਹੋ ਚੁੱਕੇ ਆ। ਮੈਂ ਬਹੁਤ ਸਾਰੇ ਲੋਕਾਂ ਨੂੰ, ਸਪੈਸ਼ਲੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ stock market ਦੀ ਨੌਲੇਜ ਨਹੀਂ ਹੈ, ਬਹੁਤ ਹੀ ਬੁਰੀ ਹਾਲਤ ਦੇ ਵਿੱਚ ਜਾਂਦੇ ਹੋਏ ਦੇਖਿਆ। ਤਾਂ ਇਸੇ ਕਰਕੇ ਮੈਂ ਚਾਹੁੰਦਾ ਕਿ ਕੋਈ ਵੀ ਦੋਸਤ ਜਿਹੜਾ ਮੇਰੇ ਨਾਲ ਜੁੜੇ, ਉਹ ਉਸ ਰਸਤੇ ਦੇ ਉੱਪਰ ਨਾ ਜਾਵੇ। Stock market ਇੱਕ ਬਹੁਤ ਹੀ ਜ਼ਿਆਦਾ ਜ਼ਬਰਦਸਤ investment ਦਾ ਤਰੀਕਾ ਵਾ, ਪਰ ਫਿਰ ਇੱਕ ਵਾਰੀ ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਬੇਸਿਕ ਇਨਫੋਰਮੇਸ਼ਨ ਹੋਣੀ ਚਾਹੀਦੀ ਆ। ਇੱਥੇ ਮੈਂ ਤੁਹਾਨੂੰ ਆਪਣੇ ਐਪੀਸੋਡ ਨੰਬਰ ਬੋਲ ਦਿੰਦਾ, ਕਿਉਂਕਿ ਸਾਰੇ ਦੇ ਸਾਰੇ ਵੀਡੀਓਜ਼ ਦੇ ਉੱਪਰ ਮੈਂ ਐਪੀਸੋਡ ਨੰਬਰ ਪਾਏ ਹੋਏ ਆ। ਤੇ ਜਿਹੜੇ ਜਿਹੜੇ ਵੀਡੀਓ ਦੇ ਵਿੱਚ ਮੈਂ ਕੋਈ ਇਸ ਤਰ੍ਹਾਂ ਦੀ ਬੇਸਿਕ ਇਨਫੋਰਮੇਸ਼ਨ ਦਿੱਤੀ ਆ, ਉਹਨਾਂ ਦੇ ਐਪੀਸੋਡ ਨੰਬਰ ਮੈਂ ਤੁਹਾਨੂੰ ਬੋਲ ਦਿੰਦਾ। ਐਪੀਸੋਡ ਨੰਬਰ 2, 4, 6, 7, 8, 12, 14, 15, 18, 19, 20, 25, 26, 39, 44, 78, 81, 99। Stock market ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ, ਪੈਸਾ ਲਾਉਣ ਤੋਂ ਪਹਿਲਾਂ ਮੇਰੀ ਸਿਰਫ ਤੁਹਾਨੂੰ ਇੱਕ ਬੇਨਤੀ ਆ ਕਿ ਤੁਸੀਂ ਇਹਨਾਂ ਸਾਰੇ ਵੀਡੀਓਜ਼ ਨੂੰ ਜ਼ਰੂਰ ਦੇਖ ਲਓ। ਮੈਨੂੰ ਵਿਊਜ਼ ਤੋਂ ਹੀ ਮਤਲਬ ਨਹੀਂ ਹੈਗਾ, ਤੁਸੀਂ ਇਹਨਾਂ ਨੂੰ ਡਾਊਨਲੋਡ ਕਰ ਲਓ, ਆਫਲਾਈਨ ਜਾ ਕੇ ਬਾਅਦ ਦੇ ਵਿੱਚ ਦੇਖ ਸਕਦੇ ਹੋ। ਪਰ ਫਿਰ ਇੱਕ ਵਾਰੀ ਅਰਨ ਕਰਨ ਤੋਂ ਪਹਿਲਾਂ ਲਰਨ ਕਰਨਾ ਜ਼ਰੂਰੀ ਆ।
ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਹੋਰ IPO ਦੀ। ਕੱਲ ਇਹ IPO ਆ ਰਿਹਾ ਜੀ 7 ਅਗਸਤ ਨੂੰ, ਰਹੂਗਾ 11 ਅਗਸਤ ਤੱਕ। ਤੇ ਕੰਪਨੀ ਜਿਹੜੀ ਪੇਰੈਂਟ ਕੰਪਨੀ ਆ, ਬਹੁਤ ਹੀ ਵੱਡੀ ਆ, JSW, ਸਾਰਿਆਂ ਨੇ ਨਾਮ ਆਪਾਂ ਸੁਣਿਆ ਹੋਇਆ ਵਾ। ਤੇ ਇਹਨਾਂ ਦਾ IPO ਆ ਰਿਹਾ ਸੀਮੈਂਟ ਸੈਕਟਰ ਦਾ, ਇਹਨਾਂ ਦਾ JSW cement ਦਾ। ਤੇ ਇਹਦਾ ਜਿਹੜਾ ਪ੍ਰਾਈਸ ਰਹੂਗਾ 139 ਤੋਂ 147 ਦੇ ਵਿਚਕਾਰ ਦੀ ਇਹਦੀ ਰੇਂਜ ਰਹਿਣ ਵਾਲੀ ਆ। ਤੇ ਹੁਣੇ ਹੀ ਸਟਾਰਟਿੰਗ ਦੇ ਵਿੱਚ ਜਿਹੜਾ ਗ੍ਰੇ ਮਾਰਕੀਟ ਦੇ ਵਿੱਚ ਇੰਟਰਸਟ ਹੈਗਾ, ਉਹ ਕਾਫੀ ਚੰਗਾ ਵਾ। JSW ਆ, ਨਾਮ ਵੱਡਾ ਵਾ, ਤਾਂ ਇਸ ਕਰਕੇ। ਤੇ ਤਕਰੀਬਨ 12 ਕੁ ਪਰਸੈਂਟ ਦਾ ਇਸੇ ਟਾਈਮ ਇਹਦੀ ਮਤਲਬ ਆਪਣੇ ਪ੍ਰੀਮੀਅਮ ਦੇ ਉੱਪਰ ਚੱਲ ਰਿਹਾ ਇਹ ਉਧਰਲੇ ਪਾਸੇ। ਸੀਮੈਂਟ ਸੈਕਟਰ ਦੇ ਵਿੱਚ ਤਿੰਨ ਬਹੁਤ ਵੱਡੇ ਪਲੇਅਰ ਨਿਕਲ ਕੇ ਸਾਹਮਣੇ ਆ ਚੁੱਕੇ ਆ। ਪੇਂਟ ਦੇ ਵਿੱਚ ਵੀ ਇਹ ਚੀਜ਼ਾਂ ਹੋ ਰਹੀਆਂ ਨੇ ਹੁਣ। ਤੇ ਸੀਮੈਂਟ ਦੇ ਵਿੱਚ ਸਭ ਤੋਂ ਵੱਡੀ ਕੰਪਨੀ ਹੈਗੀ ਆ ਅਲਟਰਾਟੈਕ, ਉਸ ਤੋਂ ਬਾਅਦ ਹੈ ਸ਼੍ਰੀ ਸੀਮੈਂਟ ਤੇ ਤੀਸਰਾ ਵੱਡਾ ਪਲੇਅਰ ਹੈਗਾ ਉਹਦੇ 'ਚ ਅਦਾਨੀ ਗਰੁੱਪ। ਅਦਾਨੀ ਗਰੁੱਪ ਦੇ ਕੋਲੇ ਦੋ ਕੰਪਨੀਆਂ ਨੇ, ACC ਹੋ ਗਈ ਤੇ ਦੂਸਰਾ ਉਹਨਾਂ ਦਾ ਹੋ ਗਿਆ ਅੰਬੂਜਾ ਸੀਮੈਂਟ। ਹੁਣ ਅਲਟਰਾਟੈਕ ਵਾਲੇ ਤੇ ਅਦਾਨੀ ਸੀਮੈਂਟ, ਇਹ ਦੋਨੇ ਕੰਪਨੀਆਂ ਹੁਣ ਕੀ ਕਰ ਰਹੀਆਂ? ਬਹੁਤ ਛੋਟੇ ਛੋਟੀਆਂ ਹੋਰ ਕੰਪਨੀਆਂ ਨੂੰ ਐਕਵਾਇਰ ਕਰ ਰਹੀਆਂ। JSW ਵਾਲੇ ਹਾਲੇ ਉਸ ਪੋਜੀਸ਼ਨ ਤੇ ਨਹੀਂ ਹੈਗੇ। ਅਲਟਰਾਟੈਕ ਸੀਮੈਂਟ ਦੇ ਕੋਲੇ ਇੰਡੀਆ ਦੇ ਵਿੱਚ ਤਕਰੀਬਨ 22% ਦਾ ਮਾਰਕੀਟ ਸ਼ੇਅਰ ਆ। ਮਤਲਬ ਜੇ 100 ਬੋਰੀਆਂ ਸੀਮੈਂਟ ਦੀਆਂ ਵਿਕਦੀਆਂ ਪੂਰੇ ਇੰਡੀਆ ਦੇ ਵਿੱਚ, ਤਾਂ ਉਹਨਾਂ ਚੋਂ 22 ਵਿਕਣ ਵਾਲੀਆਂ ਬੋਰੀਆਂ ਹੈਗੀਆਂ ਅਲਟਰਾਟੈਕ ਦੀਆਂ। ਤਾਂ ਕੰਪਲੀਟ ਇੱਕ ਹੋਲਡ ਆਪਾਂ ਕਹਿ ਸਕਦੇ ਹਾਂ ਅਲਟਰਾਟੈਕ ਦਾ। ਦੂਸਰੇ ਨੰਬਰ ਤੇ ਹੁਣ ਆ ਚੁੱਕਿਆ ਅਦਾਨੀ ਵਾਲੇ। ਅਦਾਨੀ ਦੇ ਹੈਗੇ ਤਕਰੀਬਨ 16% ਦਾ ਮਾਰਕੀਟ ਸ਼ੇਅਰ ਆ। JSW cement ਦੇ ਕੋਲੇ ਬਹੁਤ ਹੀ ਥੋੜਾ ਸ਼ੇਅਰ ਆ, ਹਾਲੇ ਸਿਰਫ ਹੈਗਾ ਉਹ 3% ਦਾ। ਬਹੁਤ ਲੇਟ ਹੀ ਆਏ ਆ ਸੀਮੈਂਟ ਸੈਕਟਰ ਦੇ ਵਿੱਚ। ਹੁਣੇ ਜਿਹੜੇ ਇਹਨਾਂ ਦੇ ਰਿਜ਼ਲਟ ਆਏ ਆ, ਉਹ ਬਹੁਤ ਹੀ ਜ਼ਿਆਦਾ ਬੁਰੇ ਆਏ ਆ। ਜੇ ਆਪਾਂ ਸਿੱਧਾ ਸਿੱਧਾ ਸਿਰਫ ਰਿਜ਼ਲਟਸ ਨੂੰ ਦੇਖਾਂਗੇ ਤੇ ਸਿੰਪਲ ਇੱਕ ਨਰੇਸ਼ਨ ਬਣਾ ਲਾਂਗੇ ਕਿ ਰਿਜ਼ਲਟ ਬਹੁਤ ਬੁਰੇ ਆਏ ਆ, ਤਾਂ ਉਹ ਇੱਕ ਸਹੀ ਚੀਜ਼ ਨਹੀਂ ਹੋਊਗੀ। ਥੋੜਾ ਜਿਹਾ ਆਪਾਂ ਇੱਥੇ ਜਾਣਦੇ ਹਾਂ ਕਿ ਇਹ ਜਿਹੜੇ ਰਿਜ਼ਲਟ ਨੇ ਬੁਰੇ ਆਏ ਆ JSW cement ਦੇ, ਉਹਨਾਂ ਦੇ ਪਿੱਛੇ ਦਾ ਕਾਰਨ ਕੀ ਆ। ਦੋ ਜਾਂ ਤਿੰਨ ਵੱਡੇ ਕਾਰਨ ਆ। ਉਹਦੇ ਵਿੱਚੋਂ ਸਭ ਤੋਂ ਪਹਿਲਾ ਹੈਗਾ ਕਿ ਅਲਟਰਾਟੈਕ ਤੇ ਅਦਾਨੀ ਵਾਲੇ, ਅੰਬੂਜਾ ਹੋਇਆ, ACC ਹੋਇਆ ਜਾਂ ਫਿਰ ਇਹਨਾਂ ਤੋਂ ਇਲਾਵਾ ਸ਼੍ਰੀ ਸੀਮੈਂਟ ਹੋਇਆ, ਵੱਡੇ ਪਲੇਅਰ ਨੇ। ਉਹਨਾਂ ਦੇ ਜਿਹੜੇ ਇੱਕ ਤਰ੍ਹਾਂ ਕਹਿ ਲਈਏ ਕਿ ਗਾਹਕ ਦਾ ਟਰਸਟ ਹੁੰਦਾ, ਉਹ ਪ੍ਰੋਪਰ ਬਣਿਆ ਹੋਇਆ। ਤਾਂ ਇੱਥੇ ਕੰਪਨੀ ਦੇ ਕੋਲੇ ਆਉਂਦੀ ਆ ਪ੍ਰਾਈਸਿੰਗ ਪਾਵਰ। ਜਿਵੇਂ ਕਿ ਨਾਰਮਲ ਦੇ ਵਿੱਚ ਬਹੁਤ ਸਾਰੇ ਲੋਕ ਨੇ, ਉਹ ਟੋਇਟਾ ਦੀ ਹੀ ਗੱਡੀ ਖਰੀਦਣਗੇ ਕਿਉਂਕਿ ਉਹਨਾਂ ਨੂੰ ਟੋਇਟਾ ਤੇ ਟਰਸਟ ਆ। ਟੀਵੀ ਲੈਣਾ ਵਾ ਤਾਂ ਸੋਨੀ ਦਾ ਹੀ ਖਰੀਦਣਗੇ। ਕਈ ਲੋਕ ਨੇ ਟਾਟਾ, ਮਹਿੰਦਰਾ, ਉਹਨਾਂ ਦੀਆਂ ਗੱਡੀਆਂ ਤੇ ਯਕੀਨ ਕਰਦੇ ਆ। ਤਾਂ ਜਦੋਂ ਇੱਕ ਟਰਸਟ ਬਣ ਜਾਂਦਾ, ਤਾਂ ਉਸ ਤੋਂ ਬਾਅਦ ਉਹ ਕੰਪਨੀ ਜੇ ਥੋੜਾ ਬਹੁਤ ਮਹਿੰਗੀ ਚੀਜ਼ ਵੇਚਦੀ ਆ, ਤਾਂ ਵੀ ਉਹ ਬੰਦਾ, ਕਿਉਂਕਿ ਉਹਦਾ ਟਰਸਟ ਬਣਿਆ ਹੋਇਆ, ਉਹੀ ਚੀਜ਼ ਖਰੀਦੂਗਾ। JSW cement ਦੇ ਕੋਲੇ ਇਸ ਟਾਈਮ ਦੇ ਉੱਪਰ ਉਹ ਵਾਲੀ ਚੀਜ਼ ਨਹੀਂ ਹੈਗੀ ਅਨਫੋਰਚੂਨੇਟਲੀ, ਕਿਉਂਕਿ ਬਹੁਤ ਬਾਅਦ ਦੇ ਵਿੱਚ ਸੀਮੈਂਟ ਸੈਕਟਰ 'ਚ ਆਏ ਆ ਤੇ ਨਾਲੇ ਹਾਲੇ ਬਹੁਤ ਹੀ ਛੋਟਾ ਪਲੇਅਰ ਆ।
ਨਾਰਮਲ ਦੇ ਵਿੱਚ ਇੱਕ 50 ਕਿਲੋਗ੍ਰਾਮ ਦਾ ਸੀਮੈਂਟ ਦਾ ਜਿਹੜਾ ਬੋਰਾ ਵਾ, ਉਹ ਵਿਕ ਰਿਹਾ, ਜਿਹਨੂੰ ਕਿ ਨਾਰਮਲ ਵੱਡੀਆਂ ਕੰਪਨੀਆਂ ਵੇਚ ਰਹੀਆਂ ਤਕਰੀਬਨ 263, 265 ਰੁਪਏ ਤੇ, ਜਦੋਂ ਕਿ JSW cement ਵਾਲੇ ਕਿੰਨੇ ਦਾ ਵੇਚ ਰਹੇ ਆ? ਸਿਰਫ 223 ਰੁਪਏ ਦਾ। ਤਾਂ ਸਿੱਧਾ ਸਿੱਧਾ ਇੱਕ ਬੋਰੀ ਦੇ ਪਿੱਛੇ 40 ਰੁਪਏ ਦਾ ਫਰਕ ਆ। ਹੁਣ ਤੁਸੀਂ ਇਹਨੂੰ ਲੱਖਾਂ ਕਰੋੜਾਂ ਬੋਰੀਆਂ ਦੇ ਨਾਲ ਗੁਣਾ ਕਰਕੇ ਦੇਖ ਲਓ। ਦੂਸਰੀ ਚੀਜ਼ ਇਹ ਹੋ ਰਹੀ ਆ ਕਿ JSW cement ਵਾਲੇ ਆਪਣਾ ਜਿਹੜਾ ਏਰੀਆ ਵਾ, ਮਾਰਕੀਟ ਸ਼ੇਅਰ ਆ, ਉਹਨੂੰ ਵਧਾਉਣਾ ਚਾਹੁੰਦੇ ਆ। ਸਿਰਫ 3% ਦੇ ਉੱਪਰ ਖੜੇ ਆ JSW cement ਵਾਲੇ। ਤੇ ਜਦੋਂ ਕੰਪਨੀ ਨੇ ਇਹਦੇ ਬਾਰੇ ਗੱਲ ਕੀਤੀ, IPO ਦੇ ਬਾਰੇ, ਤਾਂ ਉਹਨਾਂ ਦਾ ਪਲਾਨ ਹੈ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਇਸ 3% ਦੇ ਮਾਰਕੀਟ ਸ਼ੇਅਰ ਨੂੰ ਅਸੀਂ ਲੈ ਕੇ ਜਾਈਏ 10% ਦੇ ਉੱਪਰ। ਹੁਣ ਉਹਦੇ ਲਈ ਉਹਨਾਂ ਨੂੰ ਕੀ ਕਰਨਾ ਪਊਗਾ? ਬਹੁਤ ਸਾਰੀਆਂ ਅਲੱਗ-ਅਲੱਗ ਫੈਕਟਰੀਜ਼ ਲਾਉਣੀਆਂ ਪੈਣਗੀਆਂ, ਉੱਥੇ ਆਪਣੀ ਬਹੁਤ ਜ਼ਿਆਦਾ investment ਕਰਨੀ ਪਊਗੀ। ਇਹ ਤਾਂ ਹੋਈਆਂ ਕੁਝ ਨੈਗੇਟਿਵ ਚੀਜ਼ਾਂ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ JSW cement ਦੇ ਨਾਲ ਰਿਲੇਟਡ ਇੱਕ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਨਿਊਜ਼, ਜਿਹੜੀ ਈਵਨ ਅਲਟਰਾਟੈਕ ਦੇ ਕੋਲੇ ਨਹੀਂ ਹੈ, ਸ਼੍ਰੀ ਸੀਮੈਂਟ ਦੇ ਕੋਲੇ ਨਹੀਂ ਹੈ ਤੇ ਨਾ ਹੀ ਹੈਗੀ ਅਦਾਨੀ ਸੀਮੈਂਟ ਦੀਆਂ ਦੋਨੇ ਕੰਪਨੀਆਂ ਦੇ ਕੋਲੇ। ਸੀਮੈਂਟ ਨੂੰ ਬਣਾਉਣ ਦੇ ਵਿੱਚ ਕਾਫੀ ਅਲੱਗ-ਅਲੱਗ ਚੀਜ਼ਾਂ ਦੀ ਵਰਤੋਂ ਹੁੰਦੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਹੈ GGBS। GGBS ਬਹੁਤ ਜ਼ਿਆਦਾ ਵਰਤਿਆ ਜਾਂਦਾ। ਹੁਣ ਪਹਿਲਾਂ ਮੈਂ ਤੁਹਾਨੂੰ ਦੱਸਦਾ GGBS ਹੈ ਕੀ। Ground granulated blast furnace slag। ਹੁਣ ਇਹ GGBS ਬਣਦਾ ਕਦੋਂ ਆ? ਇਹ ਉਦੋਂ ਬਣਦਾ ਜਦੋਂ ਕਿਤੇ ਵੀ ਸਟੀਲ ਦੀਆਂ ਫੈਕਟਰੀਆਂ ਜਾਂ ਆਇਰਨ ਦੀਆਂ ਫੈਕਟਰੀਆਂ ਦੇ ਵਿੱਚੋਂ ਨਿਕਲੀ ਹੋਈ ਵੇਸਟ ਮਿਲਦੀ ਆ, ਉਸ ਵੇਸਟ ਦੇ ਵਿੱਚੋਂ ਮਿਲਦਾ GGBS। ਜਿੰਨੀਆਂ ਵੀ ਸੀਮੈਂਟ ਦੀਆਂ ਕੰਪਨੀਆਂ ਨੇ, ਉਹਨਾਂ ਨੂੰ GGBS ਬਹੁਤ ਭਾਰੀ ਮਾਤਰਾ 'ਚ ਖਰੀਦਣਾ ਪੈਂਦਾ। ਇੱਥੇ ਆ ਕੇ ਇਹ ਵਾਲੀ ਚੀਜ਼ ਪੂਰੀ ਤਰ੍ਹਾਂ ਦੇ ਨਾਲ ਇੱਕ ਬਹੁਤ ਵੱਡਾ ਬੈਨੀਫਿਟ 'ਚ ਬਦਲਦੀ ਆ JSW cement ਦੇ ਲਈ। ਉਹਦਾ ਕਾਰਨ ਕੀ ਆ? ਇਹਨਾਂ ਦੇ ਆਪਣੀ ਪੇਰੈਂਟ ਕੰਪਨੀ JSW steel, ਇਹਨਾਂ ਦੀ ਆਪਣੀ ਹੀ ਕੰਪਨੀ ਸਟੀਲ ਦੀ ਆ। ਪੂਰੇ ਇੰਡੀਆ ਦੇ ਵਿੱਚ JSW ਵਾਲਿਆਂ ਦੇ ਕੋਲੇ GGBS ਦਾ ਕਿੰਨਾ ਮਾਰਕੀਟ ਸ਼ੇਅਰ ਆ? 84%। ਤਾਂ ਇੱਕ ਬਹੁਤ ਵੱਡਾ ਜਿਹੜਾ ਕੱਚਾ ਮਾਲ ਆ, ਜਿਹਦੇ ਉੱਪਰ ਬਾਕੀ ਦੀਆਂ ਕੰਪਨੀਆਂ ਨੂੰ ਬਹੁਤ ਜ਼ਿਆਦਾ ਲਾਗਤ ਲਾਉਣੀ ਪੈਂਦੀ ਆ, JSW cement ਨੂੰ ਉੱਥੇ ਕੁਝ ਵੀ ਲਾਉਣ ਦੀ ਲੋੜ ਨਹੀਂ, ਉਲਟਾ ਉਹ ਬਾਕੀ ਦੀਆਂ ਕੰਪਨੀਆਂ ਨੂੰ ਇਹ ਵਾਲੀ ਚੀਜ਼ ਵੇਚ ਸਕਦੇ ਆ। ਹੁਣ JSW cement ਦੀ ਕਹਾਣੀ ਦੋ ਪਾਸਿਆਂ ਦੇ ਵਿੱਚੋਂ ਕਿਸੇ ਇੱਕ ਪਾਸੇ ਜਾ ਸਕਦੀ ਆ। ਫਿਲਹਾਲ ਦੇ ਲਈ ਕੀ ਆ, ਮੈਂ ਜਿਵੇਂ ਪਹਿਲਾਂ ਬੋਲਿਆ, ਪਲੇਅਰ ਨਵਾਂ ਵਾ, ਬਾਕੀਆਂ ਦੇ ਬਰਾਬਰ ਖੜਨ ਦੇ ਲਈ ਤੇ ਆਪਣੀ ਪ੍ਰਾਈਸਿੰਗ ਪਾਵਰ ਬਣਾਉਣ ਦੇ ਲਈ ਕਿ ਭਾਈ ਅਸੀਂ ਵੀ ਵੱਡੇ ਪਲੇਅਰ ਹਾਂ, ਲੋਕਾਂ ਨੂੰ JSW cement ਦਾ ਨਾਮ ਪਤਾ ਲੱਗ ਗਿਆ, ਤਾਂ ਫੇਰ ਹੀ ਉਹਨਾਂ ਦੀ ਜਿਹੜੀ ਸੀਮੈਂਟ ਦੀ ਬੋਰੀ ਆ, ਉਹ ਮਹਿੰਗੇ ਭਾਅ ਵਿਕੂਗੀ। ਇਸ ਪੋਜੀਸ਼ਨ ਤੇ ਪਹੁੰਚਣ ਦੇ ਲਈ JSW cement ਨੂੰ ਹਾਲੇ ਬਹੁਤ ਜ਼ਿਆਦਾ ਪੈਸੇ ਕਾਰਖਾਨਿਆਂ ਦੇ ਉੱਪਰ ਇਨਵੈਸਟ ਕਰਨੇ ਪੈਣੇ ਆ। ਇੱਕ ਚੀਜ਼ ਹੋਰ ਜਿਹੜੀ ਪੋਜ਼ਿਟਿਵ ਆ, ਉਹ ਇਹ ਆ ਕਿ JSW ਇੱਕ ਬਹੁਤ ਹੀ ਵੱਡਾ ਗਰੁੱਪ ਆ, ਇਹਨਾਂ ਨੂੰ ਕੰਮਾਂ ਕਾਰਾਂ ਦਾ ਪਤਾ ਵਾ, ਇਹੋ ਜਿਹੀਆਂ ਚੀਜ਼ਾਂ ਦੇ ਨਾਲ ਇਹ ਡੇਲੀ ਨਜਿੱਠਦੇ ਰਹਿੰਦੇ ਆ। ਤਾਂ JSW cement ਦੀ ਜਿਹੜੀ ਕਹਾਣੀ ਆ, ਉਹ ਇੱਕ ਬਹੁਤ ਹੀ ਲੰਬੀ ਕਹਾਣੀ ਆ। ਮੇਰਾ ਨਿੱਜੀ ਵਿਚਾਰ ਆ ਕਿ ਜੇ ਕੋਈ ਵੀ ਇਨਵੈਸਟਰ JSW cement ਦੇ ਵਿੱਚੋਂ ਇੱਕ ਮਹੀਨਾ ਜਾਂ ਹਫਤਾ ਜਾਂ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਕੋਈ ਬਹੁਤ ਵੱਡੀ ਰਿਟਰਨ ਭਾਲ ਰਿਹਾ, ਤਾਂ ਸ਼ਾਇਦ ਉਹਨੂੰ ਇਹ ਰਿਟਰਨ ਨਾ ਮਿਲੇ।
ਪਰ ਕਿਉਂਕਿ ਗਰੁੱਪ, ਫੇਰ ਮੈਂ ਕਹਿ ਰਿਹਾ, ਬਹੁਤ ਹੀ ਜ਼ਿਆਦਾ ਵੱਡਾ ਵਾ, ਹੌਲੀ ਹੌਲੀ ਕਰਕੇ 3% ਦਾ ਜਿਹੜਾ ਮਾਰਕੀਟ ਸ਼ੇਅਰ ਆ ਉਹ ਵਧੂਗਾ ਤੇ ਦੂਸਰੀ ਜਿਹੜੀ BBGS ਦੀ ਸਟੋਰੀ ਹੈਗੀ ਆ, ਉਹ ਵੀ ਇਹਨਾਂ ਦੇ ਫੇਵਰ 'ਚ ਜਾਊਗੀ। ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ JSW cement ਦੀ ਜਿਹੜੀ ਕਹਾਣੀ ਆ, ਉਹ ਹੋ ਸਕਦਾ ਕਿ ਇੱਕ ਬਹੁਤ ਹੀ ਵਧੀਆ ਪੋਜ਼ਿਟਿਵ ਤੇ ਸੁਖਦ ਕਹਾਣੀ ਦੇ ਵਿੱਚ ਬਣ ਜੇ ਇਹਦੇ ਇਨਵੈਸਟਰਾਂ ਦੇ ਲਈ। ਤਾਂ ਇਹ ਸੀਗੀ ਜੀ ਕਹਾਣੀ JSW cement ਦੀ। IPO ਇਹਦਾ ਆ ਰਿਹਾ ਵਾ ਕੱਲ ਤੋਂ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸ ਦੇਣਾ, 7 ਅਗਸਤ ਤੋਂ ਤੇ ਬੰਦ ਹੋਊਗਾ ਇਹ 11 ਅਗਸਤ ਦੇ ਦਿਨ। ਤੇ ਅੱਜ ਦੇ ਵੀਡੀਓ 'ਚ ਸਿਰਫ ਇੰਨੀ ਜਾਣਕਾਰੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।